ਪੰਜਾਬੀ ਲਿੰਕ ਪ੍ਰਾਈਮ ਟਾਈਮ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਰਾਇਲ ਪੰਜਾਬ ਰੈਸਟੋਰੈਂਟ ਕਲੋਨਾ ਵਾਲਿਆਂ ਦੇ ਵੱਲੋਂ। ਜੇਕਰ ਤੁਸੀਂ ਵਧੀਆ ਇੰਡੀਅਨ ਕੁਜ਼ੀਨਸ ਟਰਾਈ ਆਊਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਇਸ ਦੇ ਨਾਲ ਹੀ ਇਹਨਾਂ ਦੇ ਵੱਲੋਂ ਵਧੀਆ ਕੇਟਰਿੰਗ ਸਰਵਿਸਿਜ਼ ਵੀ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਤੇ ਹੁਣ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਬਰੈਂਪਟਨ ਦੇ ਵਿੱਚ ਸੜਕ ਹਾਦਸੇ ਦੇ ਦੌਰਾਨ ਇੱਕ ਵਿਅਕਤੀ ਦੀ ਹੋਈ ਮੌਤ, ਪੰਜ ਜ਼ਖਮੀ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਕਿੰਗ ਵੈਸਟ ਇਲਾਕੇ ਦੇ ਵਿੱਚ ਚੱਲੀ ਗੋਲੀ, ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ। BC conservative caucus ਦੀ ਚੇਅਰਪਰਸਨ ਬਣੀ ਡਾਕਟਰ ਜੋਡੀ ਟੂਰ। ਕੈਲਗਰੀ ਦੇ ਵਿੱਚ ਭਾਰੀ ਬਰਫ਼ਬਾਰੀ, ਐਡਮਿੰਟਨ ਸਿਟੀ ਦੇ ਵੱਲੋਂ ਸੜਕਾਂ ਤੇ ਪਾਰਕਿੰਗ ਦੀ ਕੀਤੀ ਗਈ ਮਨਾਹੀ। ਹੈਲੀਫੈਕਸ ਵਾਲਮਾਰਟ ਦੇ ਵਿੱਚ ਗੁਰਸਿਮਰਨ ਦੀ ਮੌਤ ਨਹੀਂ ਹੈ ਸ਼ੱਕੀ, ਪੁਲਿਸ ਨੇ ਕੀਤਾ ਇਹ ਦਾਅਵਾ। ਪੰਜਾਬੀ ਸਾਹਿਤ ਅਕੈਡਮੀ ਕੈਲੀਫੋਰਨੀਆ ਦੇ ਵੱਲੋਂ ਡਾਕਟਰ ਸੁਰਜੀਤ ਪਾਤਰ ਨੂੰ ਸਮਰਪਿਤ ਸਾਹਿਤਕ ਕਾਨਫਰੰਸ ਕੀਤੀ ਗਈ ਆਯੋਜਿਤ। ਤੇ ਪ੍ਰਵਾਸੀਆਂ ਦੇ ਲਈ ਕੈਨੇਡਾ 'ਚ ਪੱਕੇ ਹੋਣ ਦਾ LMIA ਵਾਲਾ ਰਾਹ ਵੀ ਜਲਦ ਬੰਦ ਹੋਣ ਦੀ ਕਗਾਰ ਤੇ। ਮੈਕਸੀਕੋ 'ਚ ਹਥਿਆਰਬੰਦ ਵਿਅਕਤੀਆਂ ਨੇ ਚਲਾਈਆਂ ਗੋਲੀਆਂ, 6 ਹੋਏ ਹਲਾਕ, 5 ਜ਼ਖਮੀ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਬਰੈਂਪਟਨ ਦੇ ਵਿੱਚ ਸੜਕ ਹਾਦਸੇ ਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਪੰਜ ਹੋਰ ਇਸ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। ਹਾਲਾਂਕਿ ਇਸ ਹਾਦਸੇ ਦੇ ਕਾਰਨਾਂ ਦਾ ਫਿਲਹਾਲ ਕੁਝ ਪਤਾ ਨਹੀਂ ਚੱਲ ਸਕਿਆ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਾਦਸਾ ਹਾਈਵੇ 407 ਦੇ ਦੱਖਣ ਦੇ ਵਿੱਚ ਸਟੀਲਸ ਐਵਨਿਊ ਈਸਟ ਅਤੇ ਗੋਰਵੁੱਡ ਡਰਾਈਵ ਦੇ ਇਲਾਕੇ ਦੇ ਵਿੱਚ ਵਾਪਰਿਆ ਹੈ। ਪੀਲ ਪੈਰਾਮੈਡਿਕਸ ਨੇ ਦੱਸਿਆ ਹੈ ਕਿ ਉਹਨਾਂ ਨੇ ਇੱਕ ਜ਼ਖਮੀ ਨੂੰ ਸਥਾਨਕ ਹਸਪਤਾਲ ਪਹੁੰਚਾਇਆ, ਜਿੱਥੇ ਕਿ ਉਸ ਨੂੰ ਮ੍ਰਿਤਕ ਹਾਲਾਂਕਿ ਕਰਾਰ ਕਰ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇੱਕ ਹੋਰ ਵਿਅਕਤੀ ਨੂੰ ਗੰਭੀਰ ਹਾਲਾਤ ਦੇ ਵਿੱਚ ਟਰਾਮਾ ਸੈਂਟਰ ਲਿਜਾਇਆ ਗਿਆ, ਜਦਕਿ ਚਾਰ ਹੋਰਾਂ ਨੂੰ ਗੰਭੀਰ ਸੱਟਾਂ ਕਾਰਨ ਸਥਾਨਕ ਹਸਪਤਾਲ ਲਿਜਾਇਆ ਗਿਆ। ਉੱਥੇ ਹੀ ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਦੋ ਵਾਹਨਾਂ ਦੇ ਚਾਲਕ ਸਟੀਲਸ ਐਵਨਿਊ ਤੇ ਜਾ ਰਹੇ ਸੀਗੇ। ਇੱਕ ਚਾਲਕ ਆਡੀ ਚਲਾ ਰਿਹਾ ਸੀ ਜੋ ਕਿ ਪੂਰਬ ਵੱਲ ਜਾ ਰਿਹਾ ਸੀ ਅਤੇ ਦੂਜਾ ਟੋਇਟਾ ਦੇ ਵਿੱਚ ਸਵਾਰ ਪੱਛਮ ਵੱਲ ਨੂੰ ਜਾ ਰਿਹਾ ਸੀ। ਉਹਨਾਂ ਦੱਸਿਆ ਕਿ ਇਹ ਟੱਕਰ ਉਸ ਸਮੇਂ ਵਾਪਰੀ ਜਦੋਂ ਪੱਛਮ ਵੱਲ ਜਾਣ ਵਾਲਾ ਡਰਾਈਵਰ ਐਵਨਿਊ ਤੇ ਦੱਖਣ ਵੱਲ ਖੱਬੇ ਵੱਲ ਮੁੜ ਗਿਆ ਅਤੇ ਟੋਇਟਾ ਦੇ ਵਿੱਚ ਇੱਕ ਨੌਜਵਾਨ ਲੜਕਾ ਘਟਨਾ ਸਥਾਨ ਤੇ ਬੇਹੋਸ਼ ਪਾਇਆ ਗਿਆ ਤੇ ਸੱਟਾਂ ਦੇ ਕਾਰਨ ਉਸਨੇ ਦਮ ਤੋੜ ਦਿੱਤਾ। ਉੱਥੇ ਹੀ ਵਾਹਨ ਨੂੰ ਚਲਾ ਰਹੀ ਇੱਕ ਔਰਤ ਨੂੰ ਵੀ ਗੰਭੀਰ ਸੱਟਾਂ ਕਾਰਨ ਟਰਾਮਾ ਸੈਂਟਰ ਲਿਜਾਇਆ ਗਿਆ। ਦੱਸ ਦਈਏ ਕਿ ਆਡੀ ਦੇ ਵਿੱਚ ਵਾਲੇ ਚਾਰ ਲੋਕਾਂ ਨੂੰ ਵੀ ਹਸਪਤਾਲ ਪਹੁੰਚਾਇਆ ਗਿਆ, ਜਿਨ੍ਹਾਂ ਨੂੰ ਕਿ ਮਾਮੂਲੀ ਸੱਟਾਂ ਲੱਗੀਆਂ ਨੇ। ਤੇ ਟੋਰਾਂਟੋ ਦੇ ਕਿੰਗ ਵੈਸਟ ਇਲਾਕੇ ਦੇ ਵਿੱਚ ਸਵੇਰ ਦੇ ਸਮੇਂ ਫਾਇਰਿੰਗ ਦੀ ਵਾਰਦਾਤ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਪਾਇਆ ਗਿਆ ਹੈ। ਇਹ ਘਟਨਾ ਸਪੈਡੀਨਾ ਐਵਨਿਊ ਤੇ ਪੱਛਮ ਦੇ ਵਿੱਚ ਕਿੰਗ ਸਟਰੀਟ ਵੈਸਟ ਅਤੇ ਬ੍ਰੈਂਟ ਸਟਰੀਟ ਦੇ ਕੋਲ ਵਾਪਰੀ ਹੈ। ਦੱਸ ਦਈਏ ਕਿ ਟੋਰਾਂਟੋ ਪੁਲਿਸ ਦੇ ਮੁਤਾਬਕ ਸਵੇਰ 4:15 ਦੇ ਕਰੀਬ ਉਸ ਇਲਾਕੇ ਦੇ ਵਿੱਚ ਪੁਲਿਸ ਨੂੰ ਬੁਲਾਇਆ ਗਿਆ ਸੀ। ਐਤਵਾਰ ਨੂੰ ਇੱਕ ਵਿਅਕਤੀ ਦੀ ਰਿਪੋਰਟ ਲਈ ਗਈ ਸੀ, ਜੋ ਕਿ ਗੋਲੀ ਲੱਗਣ ਦੇ ਕਾਰਨ ਜ਼ਖਮੀ ਹਾਲਤ ਦੇ ਵਿੱਚ ਮਿਲਿਆ ਸੀ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਪੀੜਿਤ ਨੂੰ ਗੰਭੀਰ ਸੱਟਾਂ ਦੇ ਚੱਲਦਿਆਂ ਹਸਪਤਾਲ ਵੀ ਪਹੁੰਚਦਾ ਕੀਤਾ ਗਿਆ। ਇਸ ਸੰਬੰਧੀ ਕੋਈ ਹੋਰ ਜਾਣਕਾਰੀ ਫਿਲਹਾਲ ਜਾਰੀ ਨਹੀਂ ਕੀਤੀ ਗਈ ਹੈ। ਟੋਰਾਂਟੋ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਲੈਂਗਲੀ ਵਿਲੋਰਬਰੁੱਕ ਤੋਂ ਕੰਜ਼ਰਵੇਟਿਵ ਐਮਐਲਏ ਡਾਕਟਰ ਜੋਡੀ ਟੂਰ ਨੂੰ ਬੀਸੀ ਕੰਜ਼ਰਵੇਟਿਵ ਪਾਰਟੀ ਦੀ ਚੇਅਰਪਰਸਨ ਦੇ ਵਜੋਂ ਚੁਣਿਆ ਜਾ ਚੁੱਕਿਆ ਹੈ। ਆਪਣੀ ਇਸ ਚੋਣ ਤੇ ਜੋਡੀ ਟੂਰ ਨੇ ਪਾਰਟੀ ਆਗੂ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਕੌਕਸ ਚੇਅਰ ਦੇ ਵਜੋਂ ਸੇਵਾ ਕਰਨ ਦੇ ਲਈ ਉਸ ਨੂੰ ਜੋ ਇਹ ਮੌਕਾ ਦਿੱਤਾ ਗਿਆ ਹੈ, ਉਹ ਇਸ ਦੇ ਲਈ ਬੇਹੱਦ ਹੀ ਮਾਣ ਵਾਲੀ ਗੱਲ ਹੈ। ਉਹਨਾਂ ਕਿਹਾ ਹੈ ਕਿ ਇਸ ਲੀਡਰਸ਼ਿਪ ਦੀ ਜੋ ਭੂਮਿਕਾ ਰਹੇਗੀ, ਉਸ ਨੂੰ ਨਿਭਾਉਣਾ ਉਹਨਾਂ ਦੇ ਲਈ ਮਾਣ ਅਤੇ ਜ਼ਿੰਮੇਵਾਰੀ ਦੋਵਾਂ ਦੇ ਨਾਲ ਭਰਿਆ ਕੰਮ ਹੋਵੇਗਾ ਅਤੇ ਉਹ ਆਪਣੀ ਪਾਰਟੀ ਅਤੇ ਆਪਣੇ ਹਲਕੇ ਦੀ ਸਾਰਥਕ ਤਰੀਕੇ ਦੇ ਨਾਲ ਸੇਵਾ ਕਰਨ ਦੇ ਮੌਕੇ ਨੂੰ ਲੈ ਕੇ ਉਤਸ਼ਾਹਤ ਨੇ। ਉਹਨਾਂ ਕਿਹਾ ਹੈ ਕਿ ਸਾਡੀ ਪਾਰਟੀ ਉਹਨਾਂ ਨੀਤੀਆਂ ਦੀ ਵਕਾਲਤ ਕਰੇਗੀ ਜੋ ਕਿ ਆਰਥਿਕ ਵਿਕਾਸ, ਜ਼ਿੰਮੇਵਾਰ ਸ਼ਾਸਨ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਰਿਵਾਰਾਂ ਦੀ ਭਲਾਈ ਨੂੰ ਉਤਸ਼ਾਹਿਤ ਕਰਦੀਆਂ ਨੇ। ਇਸ ਦੇ ਨਾਲ ਹੀ ਉਹਨਾਂ ਹੋਰ ਵੀ ਕਿਹਾ ਹੈ ਕਿ ਮੈਂ ਇਸ ਅਹੁਦੇ ਦੇ ਉੱਪਰ ਕੰਮ ਕਰਦਿਆਂ ਇਮਾਨਦਾਰੀ, ਪਾਰਦਰਸ਼ਤਾ ਦੇ ਨਾਲ ਅਗਵਾਈ ਕਰਨ ਦੀ ਕੋਸ਼ਿਸ਼ ਕਰਾਂਗੀ। ਤਾਂ ਕੈਲਗਰੀ ਦੇ ਵਿੱਚ ਭਾਰੀ ਬਰਫ਼ਬਾਰੀ ਕਾਰਨ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕਿਆ ਹੈ। ਮੌਸਮ ਵਿਭਾਗ ਦੀ ਰਿਪੋਰਟ ਦੇ ਮੁਤਾਬਕ ਪੂਰੇ ਅਲਬਰਟਾ ਦੇ ਵਿੱਚ 15 ਤੋਂ 25 ਸੈਂਟੀਮੀਟਰ ਬਰਫ਼ ਪੈਣ ਦੀ ਸੰਭਾਵਨਾ ਦੱਸੀ ਗਈ ਹੈ। ਕੈਲਗਰੀ ਅਤੇ ਐਡਮਿੰਟਨ 'ਚ ਭਾਰੀ ਬਰਫ਼ਬਾਰੀ ਹੋਣ ਤੋਂ ਬਾਅਦ ਦੱਸ ਦਈਏ ਕਿ ਇਹ ਬਰਫ਼ਬਾਰੀ ਜਾਰੀ ਰਹਿਣ ਦੀ ਗੱਲ ਆਖੀ ਜਾ ਰਹੀ ਹੈ। ਐਡਮਿੰਟਨ ਸ਼ਹਿਰ ਦੇ ਕਈ ਇਲਾਕਿਆਂ 'ਚ 3-3 ਫੁੱਟ ਬਰਫ਼ ਪਾਈ ਜਾ ਰਹੀ ਹੈ। ਇਸੇ ਦੌਰਾਨ ਐਡਮਿੰਟਨ ਸਿਟੀ ਦੇ ਵੱਲੋਂ ਪਾਰਕਿੰਗ ਸੰਬੰਧੀ ਪਾਬੰਦੀ ਲਗਾਉਣ ਦਾ ਵੱਡਾ ਐਲਾਨ ਕੀਤਾ ਗਿਆ। ਇਹ ਪਾਬੰਦੀ ਅਗਲੇ ਪਹਿਲੇ ਪੜਾਅ ਐਤਵਾਰ ਸ਼ਾਮ 7 ਵਜੇ ਤੋਂ ਲਾਗੂ ਕੀਤੀ ਗਈ ਹੈ। ਦੱਸ ਦਈਏ ਕਿ ਇਸ ਪੜਾਅ ਦੇ ਦੌਰਾਨ ਮੁੱਖ ਸੜਕਾਂ, ਬੱਸ ਦੇ ਰੂਟਸ, ਪਹਾੜੀ ਕਾਰੋਬਾਰੀ ਸੁਧਾਰ ਵਾਲੇ ਖੇਤਰਾਂ ਦੇ ਵਿੱਚ ਸੜਕਾਂ ਤੇ ਨੋ ਪਾਰਕਿੰਗ ਸਾਈਨ ਬੋਰਡਸ ਦੇ ਨਾਲ ਸੜਕਾਂ ਤੇ ਕਲੀਅਰਿੰਗ ਕੀਤੀ ਜਾਵੇਗੀ। ਇਸ ਦੇ ਨਾਲ ਹੀ ਜਦੋਂ ਤੱਕ ਸੜਕਾਂ ਸਾਫ਼ ਨਹੀਂ ਹੋ ਜਾਂਦੀਆਂ, ਉਦੋਂ ਤੱਕ ਇਹਨਾਂ ਖੇਤਰਾਂ ਤੋਂ ਵਾਹਨਾਂ ਨੂੰ ਹਟਾ ਲਿਆ ਜਾਵੇਗਾ। ਪਾਬੰਦੀ ਦੇ ਦੌਰਾਨ ਗੈਰ ਕਾਨੂੰਨੀ ਤੌਰ ਤੇ ਪਾਰਕਿੰਗ ਕਰਨ ਵਾਲੇ ਹਾਲਾਂਕਿ ਡਰਾਈਵਰਸ ਨੂੰ $250 ਦੀ ਟਿਕਟ ਦਿੱਤੀ ਜਾਵੇਗੀ ਅਤੇ ਉਹਨਾਂ ਨੂੰ ਕਾਰ ਟੋ ਦੀ ਵੀ ਗੱਲ ਆਖੀ ਗਈ ਹੈ। ਤਾਂ ਹੈਲੀਫੈਕਸ ਵਿਖੇ ਲੜਕੀ ਜਿਸ ਦੀ ਲਾਸ਼ ਪਿਛਲੇ ਮਹੀਨੇ ਵਾਲਮਾਰਟ ਦੇ ਓਵਨ ਦੇ ਵਿੱਚੋਂ ਮਿਲੀ ਸੀ, ਉਸ ਦੀ ਮੌਤ ਤੇ ਪੁਲਿਸ ਨੇ ਬਿਆਨ ਦਿੱਤਾ ਹੈ ਕਿ ਲੜਕੀ ਦੀ ਮੌਤ ਦਾ ਜੋ ਮਾਮਲਾ ਹੈ, ਇਹ ਸ਼ੱਕੀ ਨਹੀਂ ਪਾਇਆ ਗਿਆ ਤੇ ਕਿਸੇ ਵੀ ਅਪਰਾਧ ਦਾ ਕੋਈ ਵੀ ਸਬੂਤ ਹਾਸਲ ਨਹੀਂ ਹੋਇਆ। ਸਟੋਰ ਦੀ ਬੇਕਰੀ ਦੇ ਵਿੱਚ 19 ਅਕਤੂਬਰ ਨੂੰ 19 ਸਾਲਾਂ ਗੁਰਸਿਮਰਨ ਦੀ ਮੌਤ ਹੁਣ ਨੋਵਾ ਸਕੋਸ਼ੀਆ ਦੇ ਲੇਬਰ ਵਿਭਾਗ ਦੀ ਅਗਵਾਈ 'ਚ ਵਰਕਪਲੇਸ ਵੱਖਰੀ ਜਾਂਚ ਦਾ ਵਿਸ਼ਾ ਹੈ। ਹੈਲੀਫੈਕਸ ਰੀਜਨਲ ਪੁਲਿਸ ਦੇ ਬੁਲਾਰੇ ਕਾਂਸਟੇਬਲ ਮਾਰਟਨ ਨੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਿ ਪੁਲਿਸ ਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਹੈ ਕਿ ਔਰਤ ਦੀ ਮੌਤ ਦੇ ਨਾਲ ਸੰਬੰਧਿਤ ਹਾਲਾਤ ਦੇ ਵਿੱਚ ਕੋਈ ਹੋਰ ਸ਼ਾਮਲ ਸੀ। ਮਿਲੀ ਜਾਣਕਾਰੀ ਦੇ ਮੁਤਾਬਕ ਜਾਂਚ ਅਧਿਕਾਰੀਆਂ ਨੇ ਕਈ ਲੋਕਾਂ ਤੋਂ ਹਾਲਾਂਕਿ ਪੁੱਛਗਿੱਛ ਕੀਤੀ ਹੈ, ਵੀਡੀਓਜ਼ ਫੁਟੇਜ ਦਾ ਨਿਰੀਖਣ ਵੀ ਕੀਤਾ ਗਿਆ, ਪਰ ਜਾਂਚ ਅਧਿਕਾਰੀਆਂ ਨੇ ਕਈ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ, ਵੀਡੀਓ ਫੁਟੇਜ ਦਾ ਨਿਰੀਖਣ ਵੀ ਕੀਤਾ ਗਿਆ, ਪਰ ਕੌਰ ਦੀ ਮੌਤ ਦਾ ਜੋ ਅਸਲ ਕਾਰਨ ਹੈ, ਅਜੇ ਪਤਾ ਨਹੀਂ ਲੱਗ ਸਕਿਆ ਹੈ। ਪੁਲਿਸ ਦੇ ਵੱਲੋਂ ਮ੍ਰਿਤਕਾ ਦੇ ਪਰਿਵਾਰ ਨੂੰ ਜਾਂਚ ਦੇ ਬਾਰੇ ਹਾਲਾਂਕਿ ਇਤਲਾਹ ਕਰ ਦਿੱਤਾ ਗਿਆ। ਤੇ ਪੰਜਾਬੀ ਸਾਹਿਤ ਅਕੈਡਮੀ ਕੈਲੀਫੋਰਨੀਆ ਦੇ ਵੱਲੋਂ ਆਪਣੀ 24 ਸਾਲਾਨਾ ਪੰਜਾਬੀ ਸਾਹਿਤਕ ਕਾਨਫਰੰਸ ਬੀਤੇ ਦਿਨੀ ਹੈਵਰਡ, ਕੈਲੀਫੋਰਨੀਆ ਵਿਖੇ ਆਯੋਜਿਤ ਕਰਵਾਈ ਗਈ। ਦੱਸ ਦਈਏ ਕਿ ਮਰਹੂਮ ਨਾਮਵਰ ਸ਼ਾਇਰ ਸੁਰਜੀਤ ਪਾਤਰ ਦੀ ਨਿੱਘੀ ਯਾਦ ਨੂੰ ਸਮਰਪਿਤ ਇਸ 2 ਦਿਨਾਂ ਕਾਨਫਰੰਸ ਦੇ ਵਿੱਚ ਭਾਰਤ, ਕੈਨੇਡਾ, ਇੰਗਲੈਂਡ ਅਤੇ ਅਮਰੀਕਾ ਤੋਂ ਵੱਡੀ ਗਿਣਤੀ ਦੇ ਵਿੱਚ ਸਾਹਿਤਕਾਰ ਅਤੇ ਪੰਜਾਬੀ ਪ੍ਰੇਮੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਜਿੱਥੇ ਅਕੈਡਮੀ ਦੀ ਸਥਾਪਨਾ, ਸਰਗਰਮੀਆਂ ਅਤੇ ਪੰਜਾਬੀ ਭਾਸ਼ਾ ਦੇ ਸਾਹਿਤ ਦੇ ਲਈ ਕੀਤੇ ਜਾ ਰਹੇ ਕਾਰਜਾਂ ਦੇ ਬਾਰੇ ਸੰਖੇਪ ਦੇ ਵਿੱਚ ਜਾਣਕਾਰੀ ਦਿੱਤੀ ਗਈ, ਉੱਥੇ ਹੀ ਦੱਸ ਦਈਏ ਕਿ ਪਾਤਰ ਸਾਹਿਬ ਦੇ ਕੁਝ ਸ਼ਾਇਰਾਂ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਵੀ ਅਰਪਿਤ ਕੀਤੀ ਗਈ। ਉੱਥੇ ਹੀ ਕਾਨਫਰੰਸ ਦੇ ਆਖਰੀ ਪੜਾਅ ਦੇ ਵਿੱਚ ਸੰਗੀਤਕ ਮਹਿਫਲ ਆਯੋਜਿਤ ਕੀਤੀ ਗਈ ਅਤੇ ਦੂਸਰੇ ਦਿਨ ਅਕੈਡਮੀ ਦੇ ਪਿਛਲੇ ਇੱਕ ਸਾਲ ਦੇ ਦੌਰਾਨ ਹੋਈਆਂ ਸਰਗਰਮੀਆਂ ਦੀ ਰਿਪੋਰਟ ਪੜ੍ਹੀਆਂ ਗਈਆਂ। ਇਸ ਦੇ ਨਾਲ ਹੀ ਪਿਛਲੇ ਇੱਕ ਸਾਲ ਦੇ ਦੌਰਾਨ ਅਕੈਡਮੀ ਦੇ ਵੱਲੋਂ ਵਿਸ਼ੇਸ਼ ਮੀਟਿੰਗਸ, ਪੁਸਤਕ ਰਿਲੀਜ਼ ਕਰਨ ਦੇ ਜੋ ਵੀ ਸਮਾਗਮ ਅਤੇ ਮਹਿਮਾਨਾਂ ਦੇ ਨਾਲ ਵਿਸ਼ੇਸ਼ ਰੂਬਰੂ ਪ੍ਰੋਗਰਾਮ ਕੀਤੇ ਗਏ। ਉਪਰੰਤ ਅਮਰੀਕੀ ਪੰਜਾਬੀ ਕਵਿਤਾ ਅਤੇ ਅਮਰੀਕੀ ਪੰਜਾਬੀ ਕਹਾਣੀ ਦੇ ਬਾਰੇ ਵਿਸ਼ੇਸ਼ ਵਿਚਾਰ ਚਰਚਾ ਕੀਤੀ ਗਈ ਅਤੇ ਕਵੀ ਦਰਬਾਰ ਵੀ ਆਯੋਜਿਤ ਕੀਤਾ ਗਿਆ। ਤੇ ਸਰਕਾਰ ਹੁਣ ਸਖਤ ਫੈਸਲੇ ਲੈ ਕੇ ਪ੍ਰਵਾਸੀਆਂ ਦੀਆਂ ਮੁਸ਼ਕਲਾਂ ਵਧਾਉਂਦੀ ਨਜ਼ਰ ਆ ਰਹੀ ਹੈ। ਹੁਣ ਪੰਜਾਬੀਆਂ ਦੇ ਕੈਨੇਡਾ ਦੇ ਵਿੱਚ ਪੱਕੇ ਹੋਣ ਦੇ ਆਖਰੀ ਰਾਹ ਲੇਬਰ ਮਾਰਕੀਟ ਮੁਲਾਂਕਣ ਨੂੰ ਵੀ ਬੰਦ ਕਰਨ ਦੀ ਗੱਲ ਆਖੀ ਜਾ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਵੱਡੇ ਖੁਲਾਸੇ ਕਰਦਿਆਂ ਇਹ ਗੱਲ ਆਖੀ ਹੈ ਕਿ ਕੈਨੇਡਾ ਦੀ ਪੱਕੀ ਰਿਹਾਇਸ਼ ਯਾਨੀ ਕਿ ਪੀਆਰ ਦੇ ਲਈ ਹੁਣ ਐਲਐਮਆਈਏ ਦੀ ਵੱਡੇ ਪੱਧਰ ਤੇ ਦੁਰਵਰਤੋਂ ਹੋ ਰਹੀ ਹੈ ਅਤੇ ਫੈਡਰਲ ਸਰਕਾਰ ਐਲਐਮਆਈਏ ਰਾਹੀਂ ਮਿਲਣ ਵਾਲੇ 50 ਵਾਧੂ ਅੰਕਾਂ ਦੀ ਸਹੂਲਤ ਨੂੰ ਖਤਮ ਕਰਨ ਤੇ ਵਿਚਾਰ ਕਰ ਰਹੀ ਹੈ। ਇਸ ਵੇਲੇ ਕੈਨੇਡੀਅਨ ਪੀਆਰ ਦੇ ਲਈ ਸੀਆਰਸੀ ਸਕੋਰ 500 ਤੋਂ ਉੱਤੇ ਚੱਲ ਰਿਹਾ ਹੈ ਅਤੇ ਐਲਐਮਆਈਏ ਦੇ 50 ਵਾਧੂ ਅੰਕ ਪੀਆਰ ਦਿਵਾਉਣ ਵਿੱਚ ਕਾਰਗਰ ਸਾਬਤ ਹੁੰਦੇ ਨੇ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਇਹ ਸਹੂਲਤ ਦੀ ਵਰਤੋਂ ਠੱਗੀ ਠੋਰੀ ਦੇ ਲਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਇਸ ਤੋਂ ਪਹਿਲਾਂ ਕੈਨੇਡਾ ਸਰਕਾਰ ਦੇ ਵੱਲੋਂ 10 ਸਾਲ ਦੀ ਮਿਆਦ ਵਾਲੇ ਮਲਟੀਪਲ ਐਂਟਰੀ ਵੀਜ਼ਾ ਬੰਦ ਕੀਤੇ ਜਾ ਚੁੱਕੇ ਨੇ ਅਤੇ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸਿੰਗਲ ਐਂਟਰੀ ਵੀਜ਼ਾ ਹੀ ਜਾਰੀ ਕੀਤੇ ਜਾ ਰਹੇ ਨੇ। ਤਾਂ ਦੱਖਣ ਪੂਰਬੀ ਮੈਕਸੀਕੋ ਦੇ ਵਿੱਚ ਕੁਝ ਹਥਿਆਰਬੰਦ ਵਿਅਕਤੀਆਂ ਦੇ ਵੱਲੋਂ ਇੱਕ ਬਾਰ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਕਾਰਨ ਘੱਟੋ-ਘੱਟ 6 ਵਿਅਕਤੀ ਹਲਾਕ ਅਤੇ 5 ਜ਼ਖਮੀ ਦੱਸੇ ਜਾ ਰਹੇ ਨੇ। ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਜਾਣਕਾਰੀ ਦਿੱਤੀ ਗਈ ਹੈ। ਖਬਰਾਂ ਦੇ ਮੁਤਾਬਕ ਗੋਲੀਬਾਰੀ ਦੀ ਇਹ ਘਟਨਾ ਆਈਲੈਂਡ ਸੂਬੇ ਟਾਬਾਸਕੋ ਦੇ ਵਿੱਚ ਵਾਪਰੀ ਹੈ। ਜਨਤਕ ਸੁਰੱਖਿਆ ਸਕੱਤਰ ਉਮਰ ਗਾਰਸੀਆ ਨੇ ਐਕਸ ਤੇ ਇਹ ਜਾਣਕਾਰੀ ਸਾਂਝਾ ਕੀਤੀ ਹੈ ਕਿ ਗੋਲੀਬਾਰੀ ਦੀ ਘਟਨਾ 'ਚ ਵਾਪਰੀ ਅਤੇ ਸੰਘਰਸ਼ੀ ਪ੍ਰਸ਼ਾਸਨ ਦੇ ਵੱਲੋਂ ਸਥਾਨਕ ਅਧਿਕਾਰੀਆਂ ਦੀ ਮਦਦ ਦੇ ਨਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਮਾਮਲੇ ਸੰਬੰਧੀ ਹਾਲੇ ਤੱਕ ਕੋਈ ਵੀ ਗ੍ਰਿਫਤਾਰੀ ਹਾਲਾਂਕਿ ਨਹੀਂ ਹੋਈ ਹੈ।
ਅਤੇ ਨਾ ਹੀ ਗੋਲੀਬਾਰੀ ਦੇ ਪਿੱਛੇ ਕੀ ਕਾਰਨ ਸੀ, ਇਸ ਦਾ ਕੁਝ ਪਤਾ ਲੱਗ ਸਕਿਆ। ਕਲੋਨਾ ਦੇ ਆਰਚਰਡ ਪਾਰਕ ਮਾਲ ਦੇ ਵਿੱਚ ਬਿਜਲੀ ਦੀ ਸਮੱਸਿਆ ਕਾਰਨ ਦੋ ਸਟੋਰਸ ਨੂੰ ਥੋੜੇ ਸਮੇਂ ਦੇ ਲਈ ਬੰਦ ਕਰਨਾ ਪਿਆ। ਦੱਸ ਦਈਏ ਕਿ ਫਾਇਰ ਟਰੱਕ ਐਤਵਾਰ ਨੂੰ ਸ਼ਾਮ ਨੂੰ ਕਲੋਨਾ ਦੇ ਆਰਚਰਡ ਪਾਰਕ ਮਾਲ ਦੇ ਵਿੱਚ ਇਕੱਠੇ ਹੋ ਗਏ, ਕਿਉਂਕਿ ਇੱਕ ਨੁਕਸਦਾਰ ਬ੍ਰੇਕਰ ਕਾਰਨ ਮਾਲ ਦੇ ਇੰਡੀਗੋ ਅਤੇ ਸਟਾਰਬਕਸ ਦੇ ਬਾਹਰ ਇੱਕ ਪੌਟ ਲਾਈਟ ਤੋਂ ਥੋੜੀ ਜਿਹੀ ਅੱਗ ਲੱਗ ਗਈ ਸੀ। ਦੱਸ ਦਈਏ ਕਿ ਕਲੋਨਾ ਫਾਇਰ ਦੇ ਕਪਤਾਨ ਸਕਾਟ ਕਲਾਰਕ ਨੇ ਕਿਹਾ ਕਿ ਗਰਮੀ ਖਤਮ ਹੋ ਰਹੀ ਹੈ ਅਤੇ ਇਹ ਇਮਾਰਤ ਦੇ ਵਿੱਚ ਕੁਝ ਵੀ ਨਹੀਂ ਫੈਲਿਆ, ਇਸ ਲਈ ਸਭ ਸੁਰੱਖਿਅਤ ਨੇ। ਉੱਥੇ ਹੀ ਕੋਈ ਨਿਕਾਸੀ ਨਹੀਂ ਹੈ ਅਤੇ ਇੱਕ ਵਾਰ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਦੇਖਿਆ ਗਿਆ ਕਿ ਅੱਗ ਨਹੀਂ ਲੱਗੀ ਸੀ, ਤਾਂ ਮਾਲ ਅਲਾਰਮ ਬੰਦ ਨਹੀਂ ਹੋਇਆ। ਇਸ ਦੇ ਨਾਲ ਹੀ ਕਰਮਚਾਰੀ ਇੰਡੀਗੋ ਦੇ ਪ੍ਰਵੇਸ਼ ਮਾਰਗ ਤੇ ਬਾਹਰੀ ਰੋਸ਼ਨੀ ਤੇ ਕੰਮ ਕਰ ਰਹੇ ਸੀ। ਉਹਨਾਂ ਕਿਹਾ ਕਿ ਮਾਲ ਜੋ ਕੀ ਹੈ ਉਹ ਖੁੱਲਾ ਰਹਿ ਸਕਦਾ ਹੈ। ਮਿਸ਼ਨ ਕ੍ਰੀਕ ਗ੍ਰੀਨਵਿਕ ਖੇਤਰੀ ਪਾਰਕ, ਟਰਸਲ ਰੋਡ ਅਤੇ ਲੇਕਸ਼ੋਰ ਰੋਡ ਤੇ ਪਾਰਕਿੰਗ ਸਥਾਨ ਉਸਾਰੀਕਰਨ ਇੱਕ ਹਫ਼ਤੇ ਦੇ ਲਈ ਬੰਦ ਰੱਖਿਆ ਜਾਵੇਗਾ। ਕੰਮ ਕਰਨ ਵਾਲੇ ਅਮਲੇ ਸੋਮਵਾਰ ਤੋਂ ਇੱਕ ਨਵੀਂ ਸਾਲ ਭਰ ਅਤੇ ਪਹੁੰਚਯੋਗ ਵਾਸ਼ਰੂਮ ਸਹੂਲਤ ਸਥਾਪਿਤ ਕਰਨਗੇ। ਇਸ ਦੇ ਨਾਲ ਹੀ ਦੱਸ ਦਈਏ ਕਿ ਸੈਂਟਰਲ ਓਕਨਾਗਨ ਦੇ ਖੇਤਰੀ ਜ਼ਿਲ੍ਹੇ ਦੇ ਮੁਤਾਬਕ ਪਾਰਕ ਤੱਕ ਪਹੁੰਚ ਪ੍ਰਭਾਵਿਤ ਨਹੀਂ ਹੋਵੇਗੀ, ਪਰ ਸੈਲਾਨੀਆਂ ਨੂੰ ਨਿਰਮਾਣ ਸੰਕੇਤਾਂ ਦੀ ਪਾਲਣਾ ਕਰਨ ਦੇ ਲਈ ਆਖਿਆ ਜਾ ਰਿਹਾ ਹੈ। ਹਾਲਾਂਕਿ ਖੇਤਰੀ ਪਾਰਕ ਦੇ ਅਗਲੇ ਨਜ਼ਦੀਕੀ ਪ੍ਰਵੇਸ਼ ਦੁਆਰ ਜੋ ਸਥਿਤ ਨੇ ਮਿਸ਼ਨ ਡੌਗ ਪਾਰਕ ਦੇ ਨੇੜੇ ਗੋਰਡਨ ਡਰਾਈਵ ਅਤੇ ਲੈਕਸਟਿੰਗ ਡਰਾਈਵ, ਜੋ ਕਿ ਪਾਰਕਿੰਗ ਲਾਟ ਦੇ ਲਈ ਹੈ, ਅਤੇ ਕੈਸਰੋ ਰੋਡ ਅਤੇ ਸਵੈਂਪ ਰੋਡ ਪਾਰਕਿੰਗ ਖੇਤਰ ਦੇ ਲਈ ਬਣਾਈ ਜਾਵੇਗੀ। ਤਾਂ ਲੰਡਨ ਵਿਖੇ ਹੜ੍ਹਾਂ ਦੇ ਇੱਕ ਹਫ਼ਤੇ ਤੋਂ ਬਾਅਦ ਤੂਫਾਨ ਬਰਟ ਤੋਂ ਵਿਗੜਨ ਜਾ ਰਹੀ ਹੈ, ਜਿਸ ਦੇ ਨਾਲ ਸੈਂਕੜੇ ਘਰ ਡੁੱਬ ਗਏ ਨੇ। ਯੂਕੇ ਭਰ 'ਚ ਸੜਕਾਂ ਨੂੰ ਨਦੀਆਂ ਦੇ ਵਿੱਚ ਬਦਲ ਦਿੱਤਾ ਗਿਆ ਹੈ। 82 ਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚੱਲਣ ਵਾਲੀਆਂ ਹਵਾਵਾਂ ਤੇ ਤੂਫਾਨ ਦੇ ਕਾਰਨ ਹੋਈ ਤਬਾਹੀ ਤੋਂ ਲੋਕ ਪਰੇਸ਼ਾਨ ਨੇ। ਉੱਥੇ ਹੀ ਉੱਚੇ ਇਲਾਕਿਆਂ ਤੋਂ ਵਗਣ ਵਾਲੀਆਂ ਹਵਾਵਾਂ ਦੇ ਨਾਲ ਨਦੀਆਂ ਅਤੇ ਸਫਾਈ ਕਾਰਜਾਂ 'ਚ ਰੁਕਾਵਟ ਪੈਦਾ ਹੋਣ ਦਾ ਖਤਰਾ ਵੀ ਲਗਾਤਾਰ ਮੰਡਰਾ ਰਿਹਾ ਹੈ। ਦੱਸ ਦਈਏ ਕਿ 200 ਤੋਂ ਵੱਧ ਹੜ੍ਹ ਚੇਤਾਵਨੀਆਂ ਅਜੇ ਵੀ ਇੰਗਲੈਂਡ ਅਤੇ ਵੇਲਸ ਦੇ ਵਿੱਚ ਸਰਗਰਮ ਨੇ। ਹਫ਼ਤੇ ਦੇ ਸ਼ੁਰੂ ਹੋਣ ਦੇ ਨਾਲ ਹੋਰ ਅਫੜਾ ਤਫੜੀ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ। ਉੱਥੇ ਹੀ ਦੱਸ ਦਈਏ ਕਿ 2020 ਦੇ ਵਿੱਚ ਤੂਫਾਨ ਡੈਨਿਸ ਦੇ ਦੌਰਾਨ ਜੋ ਅਨੁਭਵ ਕੀਤੇ ਗਏ ਸਨ, ਉਹ ਨਤੀਜਿਆਂ ਦੇ ਨਾਲੋਂ ਸਭ ਤੋਂ ਭੈੜੇ ਪ੍ਰਭਾਵਾਂ ਦੀਆਂ ਚਿੰਤਾਵਾਂ ਦੇ ਵਿਚਕਾਰ ਸਾਊਥ ਵੇਲਸ ਖਾਸ ਤੌਰ ਤੇ ਤੂਫਾਨ ਦੇ ਬਾਅਦ ਵਿੱਚ ਇੱਕ ਕਠੋਰ ਗਣਨਾ ਦੇ ਲਈ ਤਿਆਰ ਹੈ। ਐਤਵਾਰ ਨੂੰ ਸਿਨੋਨ ਟੈਫ ਦੇ ਵਿੱਚ ਇੱਕ ਵੱਡੀ ਘਟਨਾ ਦੀ ਘੋਸ਼ਣਾ ਵੀ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਤਿਉਹਾਰਾਂ ਦੇ ਮੌਸਮ ਦੇ ਨਾਲ ਪ੍ਰਭਾਵ ਸਭ ਤੋਂ ਵੱਧ ਮਾੜਾ ਪੈ ਰਿਹਾ ਹੈ, ਪਰ ਸਪਸ਼ਟ ਤੌਰ ਤੇ ਇਹ ਲੋਕਾਂ ਦੇ ਲਈ ਕ੍ਰਿਸਮਸ ਤੋਂ ਪਹਿਲਾਂ ਬਿਲਕੁਲ ਵਿਨਾਸ਼ਕਾਰੀ ਹੈ। ਯੂਨਾਈਟਿਡ ਕਿੰਗਡਮ ਦੇ ਵਿੱਚ ਗੋਲੀਬਾਰੀ 'ਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਇੱਕ ਹੋਰ ਵਿਅਕਤੀ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਕਤਲ ਦੇ ਸ਼ੱਕ ਦੇ ਵਿੱਚ ਇੱਕ ਵਿਅਕਤੀ ਨੂੰ ਇਸ ਸੰਬੰਧੀ ਗ੍ਰਿਫਤਾਰ ਵੀ ਕੀਤਾ ਗਿਆ। ਵੈਸਟ ਮਿਡਲੈਂਡਸ ਪੁਲਿਸ ਦੇ ਮੁਤਾਬਕ 20 ਸਾਲਾਂ ਇੱਕ ਨੌਜਵਾਨ ਇੱਕ ਕਾਰ ਦੇ ਵਿੱਚ ਮਿਲਿਆ, ਜਿਸ ਨੂੰ ਕਿ ਘਟਨਾ ਸਥਾਨ ਤੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਇੱਕ ਹੋਰ ਵਿਅਕਤੀ, ਜਿਸ ਦੀ ਉਮਰ 30 ਸਾਲਾਂ ਦੱਸੀ ਜਾ ਰਹੀ ਹੈ, ਉਸ ਨੂੰ ਇੱਕ ਬੱਸ ਸਟਾਪ ਤੇ ਜ਼ਖਮੀ ਪਾਇਆ ਗਿਆ। ਤਾਂ ਮੰਨਿਆ ਜਾ ਰਿਹਾ ਹੈ ਕਿ ਉਹ ਬੰਦੂਕਧਾਰੀ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਮਿਲੀ ਜਾਣਕਾਰੀ ਦੇ ਮੁਤਾਬਕ ਵਿਅਕਤੀ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉੱਥੇ ਹੀ ਅਧਿਕਾਰੀਆਂ ਨੂੰ ਘਟਨਾ ਸਥਾਨ ਤੇ ਬੁਲਾਇਆ ਗਿਆ ਸੀ। ਫਿਲਹਾਲ ਸ਼ੱਕੀ ਵਿਅਕਤੀ, ਜਿਸ ਦੀ ਉਮਰ 30 ਸਾਲ ਦੱਸੀ ਜਾ ਰਹੀ ਹੈ, ਹਿਰਾਸਤ ਦੇ ਵਿੱਚ ਹੈ ਤੇ ਪੁਲਿਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਤੋਂ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ ਪੰਜਾਬੀ ਲਿੰਕ ਮੀਡੀਆ ਦੇ ਨਾਲ।